ਇੱਕ ਬਹੁਤ ਹੀ ਅਹਿਮ ਗੱਲ ਜਿਹੜੀ ਲਗਾਤਾਰ ਮੈਂ ਦੇਖ ਰਿਹਾ ਆ ਵੀ ਅੱਜ 21 ਤਰੀਕ ਹੋ ਗਈ ਤੇ ਜਿਹੜੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਇਹ ਕਹਿੰਦੇ ਵੀ ਖਜ਼ਾਨੇ ਭਰਪੂਰ ਨੇ ਖਜ਼ਾਨਿਆਂ 'ਚ ਕੋਈ ਕਮੀ ਨਹੀਂ ਗਈ ਪੰਜਾਬ ਦੇ 85000 ਪੰਜਾਬ ਪੁਲਿਸਾਂ ਜਿਹਦੇ ਵਿੱਚ ਚਾਹੇ ਓਪੀਏਪੀ ਹੋਵੇ ਚਾਹੇ ਉਹ ਕਮਾਂਡੋ ਹੋਵੇ ਚਾਹੇ ਪੀਪੀ ਹੋਵੇ ਤੇ ਬਾਕੀ ਕਈ ਧਾਰੇ ਆ 85000 ਟੋਟਲ ਜੀਨਾਂ ਨੇ ਅੱਜ 21 ਤਰੀਕ 'ਚ ਇੱਕ ਫੁੱਟਿਆ ਪੈਸਾ ਵੀ ਉਹਨਾਂ ਦੇ ਅਕਾਊਂਟ 'ਚ ਨਹੀਂ ਆਇਆ ਇਹ ਪਹਿਲੀ ਵਾਰ ਹੋਇਆ ਪੰਜ 10 ਦਿਨ ਤਾਂ ਮੰਨਿਆ ਤਰਖਾ ਲੇਟ ਹੋ ਜਾਂਦੀ ਆ ਪਰ ਇਹ ਜਿਨਾਂ ਨੇ ਪੰਜਾਬ 'ਚ ਅਮਨ ਸ਼ਾਂਤੀ ਬਹਾਲ ਕਰਨੀਆਂ ਜਿਨਾਂ ਨੇ ਇਲੈਕਸ਼ਨਾਂ ਕਰਾਉਣੀਆਂ ਫੇਅਰ ਐਂਡ ਫ੍ਰੀ ਇਲੈਕਸ਼ਨਾਂ ਕਰਾਉਣੀਆਂ ਉਹ ਅੱਜ ਇੰਨਾ ਮਾਨਸਿਕ ਬੋਝ ਥੱਲੇ ਆ ਆਹੀ ਮਹੀਨੇ ਆ ਜਿਨ੍ਹਾਂ ਨੇ ਆਪਣੇ ਬੱਚਿਆਂ ਦੀਆਂ ਬੁੱਕਸ ਕਿਤਾਬਾਂ ਬੈਗ ਦਸਤੇ ਉਹਨਾਂ ਦੀ ਐਡਮਿਸ਼ਨਾਂ ਕਰਾਉਣੀਆਂ ਐ ਤੇ ਉਹ ਐਨੇ ਮਾਨਸਿਕ ਤਣਾਅ ਥੱਲੇ ਨੇ ਅੱਜ ਪੰਜਾਬ ਤਲਿਸ ਕਿਉਂਕਿ 21 ਦਿਨ ਮਹੀਨਾ ਲੰਘ ਚੁੱਕਿਆ ਪਹਿਲਾ ਮਾਰਚ ਜਿਹੜੀ ਆ ਉਹ ਸਾਰੀ ਤਨਖਾਹ ਨਹੀਂ ਮਿਲੀ ਆ ਦੂਜਾ ਮਹੀਨਾ ਅੱਜ 21 ਤਰੀਕ ਲੰਘ ਚੱਲੀ ਆ ਜਦੋਂ ਮੈਂ ਇਹ ਅੱਜ ਤੁਹਾਨੂੰ ਇਹ ਸੰਬੋਧਨ ਕਰ ਰਿਹਾ ਇਸ ਕਰਕੇ ਇਹ ਡਰਾਮਾ ਜਿਹੜਾ ਕਰਦੇ ਆ ਨਾ ਉਹ ਅੱਜ ਨਿਕਲ ਗਿਆ ਜੇ ਸੈਂਟਰ ਗਵਰਨਮੈਂਟ ਦੀ ਗੱਲ ਕਰੀਏ ਮੋਦੀ ਸਾਹਿਬ ਦੀ ਗੱਲ ਕਰੀਏ ਤੇ ਇੱਕ ਤਰੀਕ ਨੂੰ ਪਹਿਲਾਂ ਸਭ ਦੇ ਮੈਂ ਆਪਣੇ ਪੈਰਾ ਮਿਲਟਰੀ ਫੋਰਸਿਸ ਜਾਂ ਜਿੰਨੀ ਸਭ ਨੂੰ ਪੁੱਛਿਆ ਇੱਕ ਤਰੀਕ ਨੂੰ ਜਿਹੜੀ ਆ ਉਹ ਤਨਖਾਹ ਕੌਣ ਜਾਂਦੀ ਆ ਪਰ ਬਹੁਤ ਮਾੜੀ ਗੱਲ ਅੱਜ ਬਹੁਤ ਟੈਨਸ਼ਨ ਦੇ ਵਿੱਚ ਜਿਹੜੀ ਉਹ ਸਾਰੀ ਪੰਜਾਬ ਪੁਲਿਸ ਡਿਊਟੀ ਕਰ ਰਹੀ ਆ ਮੇਰੀ ਬੇਨਤੀ ਆ ਕਿਉਂਕਿ ਹੋਮ ਮਹਿਕਮਾ ਹੋਮ ਮਿਨਿਸਟਰੀ ਚੀਫ ਮਿਨਿਸਟਰ ਸਾਹਿਬ ਕੋਲ ਆਪ ਕੋਣਾ ਜੇ ਤੁਸੀਂ ਚਾਹੋ ਨੇ ਕਿ ਪੰਜਾਬ ਪੁਲਿਸ ਆਪਣਾ ਚੰਗਾ ਲਾਅ ਐਂਡ ਆਰਡਰ ਮੇਨਟੇਨ ਕਰੇ ਪੀਸ ਫੁੱਲ ਇਲੈਕਸ਼ਨਾਂ ਕਰਾਵੇ ਤੇ ਉਹਨਾਂ ਦਾ ਜਿਹੜਾ ਬੋਝ ਆ ਉਹ ਹਲਕਾ ਕਰੋ ਬੱਚੇ ਜਿਹੜੇ ਆ ਉਹਨਾਂ ਦੇ ਉਹ ਸਕੂਲਾਂ ਦੀ ਐਡਮਿਸ਼ਨਾਂ ਤੋਂ ਕਾਲਜ ਦੀਆਂ ਐਡਮਿਸ਼ਨਾਂ ਤੋਂ ਵਾਂਝੇ ਰਹਿ ਰਹੇ ਆ ਸਿਰਫ ਇੱਕ ਥੋੜੀ ਇਸ ਕਰਕੇ ਵੀ ਤੁਸੀਂ ਗੱਲਾਂ ਬੜੀਆਂ ਬੜੀਆਂ ਕਰਨੀਆਂ ਐ ਤੇ ਜਿਵੇਂ ਕਹਿੰਦੇ ਕਰਦੇ ਮੇਲਾ ਮੇਲਾ ਖੈਨੀ ਕੋਲ ਥੇਲਾ ਅੱਜ ਉਹ ਗੱਲ ਸਾਬਤ ਹੋ ਗਈ ਇਸ ਕਰਕੇ ਜਲਦੀ ਤੋਂ ਜਲਦੀ ਮੇਰੀ ਪਰ ਜ਼ੋਰ ਤੁਹਾਨੂੰ ਅਪੀਲ ਆ ਡਿਮਾਂਡ ਆ ਵੀ ਪੰਜਾਬ ਪੁਲਿਸ ਦੀ 85000 ਜਿਹੜਾ ਮੁਲਾਜ਼ਮ ਆ ਉਹਦੀ ਜਲਦੀ ਤੋਂ ਜਲਦੀ ਤਨਖਾਹ ਜਿਹੜੀ ਉਹ ਰਿਲੀਜ਼ ਕਰੋ ਆਫੀਸਰ ਤਾਂ ਬਹੁਤ ਥੋੜੇ ਹੁੰਦੇ ਆ ਉਹਨਾਂ ਦੀ ਪੇ ਆ ਜਿਹੜੀ ਉਹਨਾਂ ਦੀ ਤਨਖਾਹ ਤਾਂ ਆ ਜਾਂਦੀ ਆ ਇਹ ਥੱਲੇ ਜਿਹੜਾ ਵੀ 85000 ਮੁਲਾਜ਼ਮ ਆ ਉਹਦਾ 1 ਰੁਪਿਆ ਵੀ ਜਿਹੜਾ ਅੱਜ 21 ਤਰੀਕ ਤੱਕ ਨਹੀਂ ਆਇਆ ਇਸ ਕਰਕੇ ਜੇ ਕੋਈ ਗੱਲ ਹੁੰਦੀ ਆ ਉਹਦੀ ਜ਼ਿੰਮੇਵਾਰੀ ਸੀਐਮ ਸਾਹਿਬ ਥੋੜੀ ਹੋਏਗੀ